ਲਓ ਜੀ, ਅਸੀਂ ਆਏ ਆ ਸਾਗਰ ਵੀਰ ਦੀ ਤੇ ਬੱਲੇ ਵੀਰ ਦੀ ਬਰਥਡੇ ਪਾਰਟੀ ਤੇ। ਵੇਖੋ ਵੇਖੋ ਕਿੰਨੇ ਤਗੜੇ ਰੈਸਟੋਰੈਂਟ 'ਚ ਬੈਠੇ ਆ। ਆਹ ਸਾਰਾ ਕਮਰਾ ਜਿਹਾ ਅਸੀਂ ਸਾਰਾ ਮੱਲ ਲਿਆ ਵਾ। ਓਏ ਠੰਡਾ ਆ ਗਿਆ ਠੰਡਾ। ਤੇ ਖਾਣ ਪੀਣ ਲੱਗੇ ਆ, ਰੋਟੀ ਪਾਣੀ ਖਾਣ ਲੱਗੇ ਆ। ਹਾਂਜੀ ਹਾਂਜੀ। ਇਹ ਅੱਛਾ, ਓ ਆਲੋ ਆਲੋ, ਇਹ ਆਲੋ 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 ਆਲੋ, ਪੀ ਲੋ ਪੀ ਲੋ ਸਾਰੇ ਜਣੇ। ਅਸੀਂ ਹੈਗੇ ਸਾਰੇ ਸਪਰੈਟਾਂ ਵਾਲੇ, ਕੋਕਾਂ ਵਾਲੇ। ਦਾਰੂ ਦੂਰੂ ਵੀਰ ਕੋਈ ਨਹੀਂ ਪੀਂਦਾ ਸਾਡੇ ਚੋਂ। ਓਏ, ਕਦੀ ਐਡੀ ਉਚਾਈ ਤੇ ਰੋਟੀ ਖਾਧੀ ਪਹਿਲਾਂ?
ਨਹੀਂ ਵੀਰ ਜੀ, ਅਸੀਂ ਨਹੀਂ ਕਦੀ ਖਾਧੀ।
ਨਹੀਂ ਖਾਧੀ ਨਾ? ਤੁਸੀਂ ਤੇ ਖਾਧੀ ਆ, ਤੁਸੀਂ ਤੇ ਜਹਾਜ਼ 'ਚ ਖਾਧੀ ਸੀ ਤੁਸੀਂ ਵੀਰ ਜੀ ਵੀ। ਆਹ ਵੀਰ ਨੇ ਜਹਾਜ਼ 'ਚ ਰੋਟੀ ਖਾਧੀ ਸੀ, ਕਿਉਂਕਿ ਇਹ ਰਿਚ ਕਿੱਡ ਆ, ਬਹੁਤ ਅਮੀਰ ਬੜਾ ਵਾ, ਇਹ ਅਮੀਰ ਬੜਾ ਵਾ। ਇਧਰਲੇ ਪਾਸੇ ਤੁਸੀਂ ਵਿਊ ਵੇਖ ਸਕਦੇ ਜੇ ਵੀ ਸਾਰੇ ਆ ਉਧਰ ਟੇਬਲ ਟੂਬਲ ਸਾਰੇ ਮੱਲੇ ਆ, ਆਪੋ ਆਪਣੀ ਪਾਰਟੀ ਦਾ ਇਹ ਕਰਨ ਤੇ ਇਧਰਲੇ ਪਾਸੇ ਸਾਡਾ ਟੇਬਲ ਅਸੀਂ ਮੱਲਿਆ ਵਾ। ਗੰਢੇ ਲੈ ਕੇ ਆਇਆ ਵੀਰ, ਗੰਢੇ।
ਓਏ ਲਾਓ ਇਧਰ ਵੇਖੀ।
ਇਹਨੂੰ ਟੈਨਸ਼ਨ ਪਈ ਆ ਵੀ ਬਿੱਲ ਦੇਣਾ ਪੈਣਾ।
ਉਹ ਨਹੀਂ ਦਿੰਦੇ ਯਾਰ ਨੂੰ ਬਿੱਲ।
ਬਿੱਲ ਕੋਈ ਨਹੀਂ ਆ, ਬਿੱਲ ਦੇ ਦੀ।
ਕਾਰਡ ਚੱਲ।
ਲਓ ਜੀ, ਰੋਟੀ ਆ ਗਈ ਜੀ।
ਬ੍ਰਦਰ, ਆ ਕਿਹੜਾ?
ਲਓ ਜੀ, ਆ ਆ ਗਈ ਆਪਣੀ ਰੋਟੀ ਤੇ ਮੁੰਡੇ ਲੱਗੇ ਛਕਣ। ਲਓ ਜੀ, ਰੋਟੀ ਖਾ ਲਈ ਆ, ਕੰਮ ਓਕੇ ਹੋ ਗਿਆ ਵਾ। ਬਹੁਤ ਰੱਜ ਰੱਜ ਕੇ ਰੋਟੀ ਖਾਧੀ ਵੀਰ ਹੋਣਾਂ ਨੇ।
ਹੁਣ ਜਾਣਾ ਅਸੀਂ ਡਾਂਸ ਫਲੋਰ।
ਡਾਂਸ ਕਰਨ ਜਾਣਾ ਹੁਣ।
ਕਿਹੜੇ ਗਾਣੇ ਤੇ?
ਭੰਗੜਾ ਪਾਉਣ ਜਾਣਾ, ਭੰਗੜਾ ਪਾਉਣ।
ਕੀ ਕਰਦਾ ਹੁਣ ਜਦੋਂ ਇਕੱਠੇ ਮਝੈਲ। ਹੁਣ ਜਦੋਂ ਇਕੱਠੇ ਤੇ ਮਝੈਲ।
ਮਝੈਲ, ਹਾਂਜੀ। ਆ ਵੀਰ ਆਪਣੇ ਥੱਕ ਗਏ ਆ ਬਹਿ ਬਹਿ ਕੇ, ਆਂਦੇ ਘੜੀ ਤੁਰ ਫਿਰ ਲਈਏ ਤੇ ਤੁਰਨ ਫਿਰਨ ਗਏ ਆ। ਬਾਕੀ ਤੁਸੀਂ ਵਿਊ ਵੇਖ ਸਕਦੇ ਜੇ ਯਾਰ ਰਿਜ਼ੋਰਟ ਜੇ ਦਾ, ਛੱਤ ਤੇ ਜੇ, ਕੋਠੇ ਤੇ ਜੇ, ਬੜਾ ਵਧੀਆ ਜੇ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਸਾਰੇ ਜਣੇ ਹੁਣ ਖਾ ਪੀ ਕੇ ਰੋਟੀ ਤੇ ਵਿਹਲੇ ਹੋ ਕੇ ਤੇ ਹੁਣ ਅਸੀਂ ਚੱਲੇ ਆਂ ਗੱਡੀ ਲੱਭਣ। ਗੱਡੀ ਕਿੱਥੇ ਆਪਣੀ?
ਪਤਾ ਨਹੀਂ।
ਗੱਡੀ ਦਾ ਨਹੀਂ ਪਤਾ ਹੋਣਾ। ਚਾਰ ਜਣੇ ਤੇ ਆਪਾਂ ਆ ਵਾਂ। ਕਿੱਥੇ ਆ? ਚਿੱਟੀ? ਨਹੀਂ, ਇਹ ਨਹੀਂ ਲੱਗੀ। ਆਪਣੀ ਗੱਡੀ ਕਿੱਥੇ ਆ?
ਫਿਰ ਓਏ।
ਓ ਲੈ, ਆਹੋ, ਸੁਪਨੇ ਹੀ ਆ, ਚੱਲ ਕੋਈ ਗੱਲ ਨਹੀਂ, ਹੋਣਗੇ ਪੂਰੇ ਜ਼ਰੂਰ। ਗੱਡੀ ਲੱਭੋ ਗੱਡੀ।
ਓਏ।
ਕਿੱਥੇ ਆ? ਓ ਲੈ ਲੈ। ਓ ਲੱਗੀ ਪਰਲੇ ਪਾਸੇ। ਓਏ ਆਹ ਲੱਭ ਗਈ, ਲੱਭ ਗਈ, ਲੱਭ ਗਈ, ਗੱਡੀ ਲੱਭ ਗਈ ਸਾਨੂੰ ਮਿੱਤਰੋ। ਜੀ ਸਾਗਰ ਦਾ ਤੇ ਬੱਲੇ ਦਾ ਬਰਥਡੇ ਦੀ ਪਾਰਟੀ ਤੋਂ ਆ ਗਏ ਆ ਤੇ ਹੁਣ ਮੈਂ ਆ ਗਿਆ ਘਰੇ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਆ ਅਗਲੇ ਵਲੌਗ 'ਚ।